ਉੱਨੀ ਸੌ ਚੁਰਾਸੀ ਦੇ ਸਿੱਖ ਨਸਲਕੁਸ਼ੀ ਦੌਰਾਨ ਜਦੋਂ ਕਾਂਗਰਸੀ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਕੱਢ-ਕੱਢ ਕੇ ਸਾੜ ਰਹੇ ਸਨ, ਉਦੋਂ RSS ਦੇ ਸਵੈਮ ਸੇਵਕਾਂ ਨੇ ਉਹਨਾਂ ਦੀਆਂ ਜਾਨਾਂ ਬਚਾਈਆਂ। ਇਹ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੀ ਸਰਦਾਰ ਹਰਜੀਤ ਸਿੰਘ ਦੀ ਆਪ ਬੀਤੀ ਹੈ, ਜੋ ਜਮੁਨਾ ਪਾਰ ਦੇ ਪਿੰਡ ਗਾਉੜੀ ਵਿੱਚ ਰਹਿੰਦੇ ਸਨ। ਸੋਲਾਂ ਸਾਲ ਦੇ ਸਰਦਾਰ ਹਰਜੀਤ ਸਿੰਘ ਨੇ ਇਸ ਉਮਰ 'ਚ ਉਹ ਸਭ ਵੇਖਿਆ ਜੋ ਸ਼ਾਇਦ ਹੀ ਕਿਸੇ ਨੂੰ ਕਦੇ ਨਾ ਦੇਖਣਾ ਪਿਆ ਹੋਵੇ। ਹਰਜੀਤ ਸਿੰਘ ਦੱਸਦੇ ਨੇ ਕਿ ਅਸੀਂ Indira Gandhi ਦੇ ਕਤਲ ਦੀ ਖਬਰ ਟੀਵੀ ਤੇ ਸੁਣੀ। ਇਕੱਤੀ ਅਕਤੂਬਰ ਦਾ ਦਿਨ ਤਾਂ ਆਮ ਦਿਨਾਂ ਵਾਂਗੂ ਹੀ ਬੀਤਿਆ, ਪਰ ਸ਼ਾਮ ਤੱਕ ਦੰਗਿਆਂ ਦੀਆਂ ਖਬਰਾਂ ਆਉਣ ਲੱਗੀਆਂ। ਇੱਕ ਨਵੰਬਰ ਦੀ ਸਵੇਰ ਉਹ ਸਾਡੀ ਜ਼ਿੰਦਗੀ ਦਾ ਸਭ ਤੋਂ ਕਾਲਾ ਦਿਨ ਬਣ ਗਿਆ। ਉਹਨਾਂ ਦੇ ਮੁਹੱਲੇ ਵਿੱਚ ਕਰੀਬ ਵੀਹ ਤੋਂ ਪੱਚੀ ਸਿੱਖ ਪਰਿਵਾਰ ਰਹਿੰਦੇ ਸਨ। ਜਦੋਂ ਗੁਰਦੁਆਰੇ ਤੇ ਹਮਲੇ ਦੀ ਖਬਰ ਆਈ ਤਾਂ ਸਾਰੇ ਸਿੱਖ ਪੁਰਸ਼ ਉੱਥੇ ਰੱਖਿਆ ਲਈ ਪਹੁੰਚ ਗਏ, ਪਰ ਉੱਥੇ ਪੁਲਿਸ ਆਈ ਤੇ ਕਿਹਾ ਕਿ ਕੁਝ ਨਹੀਂ ਹੋਵੇਗਾ, ਤੁਸੀਂ ਲੋਕ ਆਪਣੇ ਘਰਾਂ ਵਿੱਚ ਵਾਪਸ ਜਾਓ। ਪਰ ਜਿਵੇਂ ਹੀ ਉਹ ਸਾਰੇ ਸਿੱਖ ਵਾਪਸ ਆ ਰਹੇ ਸਨ, ਕਾਂਗਰਸ ਦੇ ਕਾਰਕੁਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹਰਜੀਤ ਸਿੰਘ ਦੀਆਂ ਅੱਖਾਂ ਸਾਹਮਣੇ ਭੀੜ ਨੇ ਉਹਨਾਂ ਦੇ ਪਿਤਾ, ਮਾਸੜ ਅਤੇ ਵੱਡੇ ਭਾਈ ਤੇ ਕੈਮੀਕਲ ਪਾ ਕੇ ਅੱਗ ਲਗਾ ਦਿੱਤੀ। ਉਹਨਾਂ ਦੀਆਂ ਚੀਕਾਂ ਅੱਜ ਵੀ ਉਹਨਾਂ ਦੇ ਕੰਨਾਂ ਵਿੱਚ ਗੂੰਜਦੀਆਂ ਨੇ। ਗੁਰਦੁਆਰਾ ਸੜ ਚੁੱਕਾ ਸੀ, ਘਰ ਲੁੱਟੇ ਜਾ ਰਹੇ ਸਨ। ਚਾਲੀ ਪੰਜਾਹ ਦੀ ਭੀੜ ਨੂੰ ਰੋਕ ਪਾਉਣਾ ਮੁਸ਼ਕਿਲ ਸੀ। ਹਰਜੀਤ ਸਿੰਘ ਕਹਿੰਦੇ ਨੇ, ਸਾਨੂੰ ਲੱਗਾ ਕਿ ਹੁਣ ਸਾਡੀ ਵੀ ਮੌਤ ਦੀ ਵਾਰੀ ਹੈ। ਪਰ ਉਸੇ ਵਕਤ ਉਹਨਾਂ ਦੇ ਗੁਆਂਢੀ ਮਹਿੰਦਰ ਸਿੰਘ ਰਾਣਾ ਜੀ, ਜੋ ਕਿ RSS ਦੇ ਸਵੈਮ ਸੇਵਕ ਸਨ, ਉਹਨਾਂ ਨੇ ਕਈ ਸਿੱਖ ਪਰਿਵਾਰਾਂ ਨੂੰ ਆਪਣੇ ਘਰ ਵਿੱਚ ਲੁਕਾਇਆ ਹੋਇਆ ਸੀ। ਉਹ ਸਾਨੂੰ ਵੀ ਆਪਣੇ ਘਰ ਲੈ ਗਏ। ਉਹਨਾਂ ਦੇ ਘਰ ਵਿੱਚ ਪਹਿਲਾਂ ਹੀ ਵੀਹ ਬਾਈ ਬੱਚੇ ਅਤੇ ਔਰਤਾਂ ਲੁਕੀਆਂ ਹੋਈਆਂ ਸਨ। ਅਸੀਂ ਦੋ ਦਿਨ ਉੱਥੇ ਰਹੇ, ਜਦੋਂ ਤੱਕ ਕਿ ਸੈਨਾ ਨਹੀਂ ਪਹੁੰਚੀ। ਸੈਨਾ ਆਈ ਤਾਂ ਉਹਨਾਂ ਨੇ ਸਭ ਨੂੰ ਸੁਰੱਖਿਅਤ ਰਾਹਤ ਕੈਂਪ ਤੱਕ ਪਹੁੰਚਾਇਆ। ਦੱਸਦੇ ਹੋਏ ਹਰਜੀਤ ਸਿੰਘ ਦੀਆਂ ਅੱਖਾਂ 'ਚ ਹੰਝੂ ਭਰ ਆਏ। ਉਹ ਕਹਿੰਦੇ ਨੇ ਕਿ ਜੇਕਰ ਉਸ ਦਿਨ RSS ਦੇ ਸਵੈਮ ਸੇਵਕ ਮਹਿੰਦਰ ਸਿੰਘ ਰਾਣਾ ਨਾ ਹੁੰਦੇ ਤਾਂ ਮੇਰਾ ਪੂਰਾ ਪਰਿਵਾਰ ਖਤਮ ਹੋ ਗਿਆ ਹੁੰਦਾ।